ਇੱਕ ਬੂਟਾ ਸਿੰਘ ਹੁੰਦਾ ਸੀ ਮਜ਼੍ਹਬੀ ਸਿੰਘ, ਬਾਲਮੀਕੀ ਮਜ਼੍ਹਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾਂ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਭਾਈ ਸਾਹਿਬ, ਜਦੋਂ ਕੁੱਤਾ ਹਲਕਾਇਆ ਹੋ ਜਾਂਦਾ ਨਾ, ਤਾਂ ਉਹਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ। ਇਹ ਤੁਹਾਡਾ ਕੁੱਤਾ ਹਲਕਾਇਆ ਹੋਇਆ, ਇਹਨੂੰ ਸੰਗਲੀ ਪਾ ਲਓ ਤੇ ਇਹਨੂੰ ਵੀ ਜਿੱਦਾਂ ਤੁਸੀਂ ਇਹਨੂੰ ਲਾਂਭੇ ਕਰਨਾ ਕਰ ਦਿਓ। ਜਿਹੜਾ ਕਹਿੰਦਾ ਸੀ ਮੈਂ ਲੋਕਾਂ ਦਾ ਵਾਂ, ਮੈਂ ਬੱਕਰੀਆਂ ਚੋ ਲੈਂਦਾ ਵਾਂ, ਮੈਂ ਸੱਪ ਫੜ ਲੈਂਦਾ ਵਾਂ, ਤੇ ਆਹ ਜਿਹੜੇ ਖੜੱਪੇ ਸੱਪ ਆ, ਇਹ ਕਦੋਂ ਫੜਨੇ ਆ? ਪੁੱਛੋ ਨਾ ਚੰਨੀ ਸਾਹਿਬ, ਕਿਹੜੀ ਗਹਿਰੀ ਨੀਂਦ ਸੁੱਤੇ ਹੋ? ਸਮਾਜ ਤੁਹਾਨੂੰ ਪਿਆਰਾ ਕਿ ਪਾਰਟੀ ਪਿਆਰੀ ਹੈ? ਉਹ ਤੁਸੀਂ ਐਸਸੀ ਸਮਾਜ ਦੇ ਨਾਂ ਦੇ ਉੱਪਰ ਵੋਟਾਂ ਲਈਆਂ, ਓਏ ਦਗੜ ਦੱਲਿਓ, ਤੁਸੀਂ ਐਸਸੀ ਸਮਾਜ ਦੇ ਵੋਟਾਂ ਲਈਆਂ। ਅੱਜ ਕਿਨਾਰਾ ਕਰੋ ਕਿ ਸਾਨੂੰ ਸਮਾਜ ਪਿਆਰਾ ਜਾਂ ਪਾਰਟੀ ਪਿਆਰੀ ਹੈ, ਲੋਕਾਂ ਨੂੰ ਪਤਾ ਲੱਗ ਜਾਏਗਾ। ਦੁੱਖ ਇਸ ਗੱਲ ਦਾ ਕਿ ਜਿਹੜੇ ਸਾਡੇ ਉੱਥੇ ਭੈਣ ਭਰਾ ਬੈਠ ਕੇ ਸੁਣ ਰਹੇ ਸੀ ਨਾ, ਉਹ ਪਿੱਛੋਂ ਤਾੜੀਆਂ ਮਾਰ ਰਹੇ ਸੀ। ਲੱਖ ਦੀ ਲਾਹਨਤ ਆ ਤੁਹਾਡੇ ਤੇ। ਇਹ ਹੈਗਾ ਆਪਣੇ ਆਪ ਨੂੰ ਤਾਂ ਮੇਰੇ ਖਿਆਲ ਦੇ ਨਾਲ ਰਾਜਾ ਨਾਮ ਰੱਖਿਆ, ਲੇਕਿਨ ਇਹ ਸਿਰੇ ਦਾ ਭਿਖਾਰੀ ਬੰਦਾ। ਇਹ ਵੋਟਾਂ ਮੰਗਣ ਗਿਆ ਐਸਸੀ ਸਮਾਜ ਦੇ ਕੋਲੋਂ ਤਾਂ ਉਹ ਵੀ ਧੌਣ 'ਚ ਕਿੱਲਾ ਰੱਖ ਕੇ। ਇਹ ਵਿਚਾਰਾ ਜਿਹੜਾ ਆ ਮੁੰਡਾ ਤਰਨ ਤਾਰਨ ਤੋਂ ਬੁਰਜ ਬੁਰਜ ਕੌਣ ਖਲੋਤਾ ਬੰਦਾ, ਉਹ ਵੀ ਚੰਗਾ ਲੱਗਦਾ, ਲੇਕਿਨ ਇਹਦੀਆਂ ਬੇੜੀਆਂ 'ਚ ਵੱਟਾ ਮਤਲਬ ਜਾਂਦਾ ਜਾਂਦਾ ਜਿਹੜਾ ਨਾ ਇਹ ਪਾ ਗਿਆ, ਉਹਨੂੰ ਨਤੀਜਾ ਭੁਗਤਣਾ ਪਏਗਾ, ਕਾਂਗਰਸ ਨੂੰ ਭੁਗਤਣਾ ਪਏਗਾ। ਉਹ ਅੱਤ ਦਾ ਕਾਲਾ ਕਾਲਾ ਦੋ ਵਾਰੀ ਨੇ ਬੋਲਿਆ, ਮਜ਼੍ਹਬੀ ਸਿੱਖ ਸਮਾਜ 'ਚ ਪੱਠੇ ਪਾਉਂਦਾ ਸੀ ਪੱਠੇ, ਇਹਨੇ ਦੋ ਵਾਰੀ ਸ਼ਬਦ ਵਰਤੇ ਆਏ ਬੰਦੇ ਨੇ। ਹੁਣ ਤਾਰੀਫਾਂ ਦੇ ਪੁਲ ਬੰਨ੍ਹ ਰਹੇ ਆ, ਫੁੱਫੜ ਬਾਰੇ ਪਹਿਲਾਂ ਜਾਣਕਾਰੀ ਲੈ ਲੈਂਦਾ ਨਾ।
ਮੈਂ ਬਹੁਤ ਸਨਮਾਨ ਕਰਦਾ ਹਾਂ, ਬਹੁਤ ਆਦਰ ਕਰਦਾ ਸਿਰ ਝੁਕਾ ਕੇ। ਮੈਂ ਤਾਂ ਕਿਹਾ ਕਿ ਮੈਂ ਤਾਂ ਇਹੋ ਜਿਹੀ ਮਾਰਸ਼ਲ ਕੌਮ ਦੀਆਂ ਜੁੱਤੀਆਂ ਵੀ ਆਪਦੇ ਸਿਰ ਤੇ ਰੱਖ ਸਕਦਾ ਹਾਂ।
ਇਸ ਬੰਦੇ ਨੇ ਬੇਸ਼ੱਕ ਮਾਫੀ ਮੰਗ ਲਈ ਹੈ, ਲੇਕਿਨ ਕਿਹਾ ਮੈਂ ਇਸ ਸਮਾਜ ਦੀਆਂ ਜੁੱਤੀਆਂ ਵੀ ਆਪਣੀ ਪੱਗ ਤੇ ਰੱਖਾਂਗਾ। ਬੇਅਦਬੀ ਫੇਰ ਦੂਜੇ ਬੰਨੇ ਤੁਰ ਪਿਆ ਏ, ਕਿਉਂਕਿ ਪੱਗ ਤੇਰੇ ਪਿਓ ਦੀ ਦਿੱਤੀ ਨਹੀਂ ਹੋਈ। ਭਾਈ ਸਾਹਿਬ ਜੀ, ਇਹ ਵੜਿੰਗ ਹੋ ਸਕਦਾ, ਲੇਕਿਨ ਜਿਹੜੇ ਇਹਦੇ ਤੜਿੰਗ ਆ ਉਹ ਇਉਂ ਵਾਲੇ ਆ। ਸਮਝ ਲੱਗ ਗਈ ਹੁਣ ਤੁਸੀਂ ਕਿ ਨਹੀਂ ਕਹਿੰਦਾ? ਉਹ ਜਿਹੜੀਆਂ ਤਾੜੀਆਂ ਮਾਰਦੇ ਸਾਡੇ ਚੌਂਕ ਦੇ ਵਿੱਚ, ਉਹਦਾ ਵਰਗੇ ਆ ਕਿ ਤੁਹਾਡੇ ਘਰ ਆਣ ਕੇ ਤੁਹਾਡਾ ਖਾ ਕੇ ਤੁਹਾਡੇ ਸਾਹਮਣੇ ਤੁਹਾਡੀ ਡੰਡ ਲਾ ਕੇ ਗਿਆ। ਉਹ ਕੋਈ ਚੰਗੀ ਚੜ੍ਹਦੀ ਕਲਾ ਵਾਲਾ ਉਹਦੇ ਵਿੱਚੋਂ ਕੋਈ ਮਜ਼੍ਹਬੀ ਸਿੱਖ ਹੁੰਦਾ ਨਾ, ਤੇ ਛਿੱਤਰ ਮਾਰ ਕੇ ਤੇ ਮੂੰਹ ਤੇ ਮਾਰਦਾ ਤੇ ਲੱਗ ਪਤਾ ਜਾਂਦਾ।
ਦਵਿੰਦਰ ਜੀ, ਜਿਹੜੀਆਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਵਾ, ਕੀ ਲੱਗਦਾ ਉਹਦੇ ਵਿੱਚ ਇਸ ਚੀਜ਼ ਦਾ ਬੜਾ ਫਰਕ ਪਊਗਾ?
ਕੱਲਾ ਇਹ ਜਿਮਣੀ ਚੋਣ ਨਹੀਂ, 2027 ਦਾ ਵੀ ਫਰਕ। ਤਿਆਰੀ ਰੱਖੋ ਕਾਂਗਰਸ ਵਾਲਿਓ, ਕਿਉਂਕਿ ਤੁਹਾਡੇ ਤਿੰਨ ਚਾਰ ਬੰਦੇ ਹੈਗੇ ਨੇ ਜਿਨ੍ਹਾਂ ਦੀਆਂ ਜ਼ੁਬਾਨਾਂ ਵਰਾਸ਼ਾਂ ਤੱਕ ਪਾਟੀਆਂ ਹੋਈਆਂ। ਇਹਦੀ ਪਦਵੀ ਵੇਖ ਕੇ ਇਹਨੂੰ ਮੈਂ ਜੀ ਜੂ ਕਵਾਂ, ਉਹ ਮਤਲਬ ਹੀ ਨਹੀਂ ਪੈਦਾ ਹੁੰਦਾ। ਇਹੋ ਜਿਹੇ ਕਈ ਕੁੱਤੀਆਂ ਬਿੱਲੀਆਂ ਆਈਆਂ, ਕਈ ਗਈਆਂ, ਪਰਵਾਹ ਨਹੀਂ ਕਰਦੇ। ਇਹ ਕੰਨਾਂ ਦੇ ਵਿੱਚੋਂ ਮੈਲ ਕੱਢ ਕੇ ਸੁਣ ਲਓ ਓਏ, ਜਿੰਨੇ ਵੀ ਰਾਜਨੀਤਿਕ ਪਾਰਟੀਆਂ ਵਾਲੇ ਆ, ਇਹ ਤੁਹਾਡਾ ਹਾਲ ਵੀ ਰਾਜੇ ਵਾਲਾ ਹੋਣਾ ਜੇ। ਜੇ ਤੁਹਾਡੇ ਮਨਾਂ ਦੇ ਵਿੱਚ ਸਾਡੇ ਪ੍ਰਤੀ ਇੰਨਾ ਜ਼ਹਿਰ ਭਰਿਆ ਨਾ, ਤਾਂ ਸਾਡੇ ਮਨਾਂ ਦੇ ਵਿੱਚ ਵੀ ਤੁਹਾਡੇ ਵਾਸਤੇ ਕੋਈ ਅੰਮ੍ਰਿਤ ਨਹੀਂ ਭਰਿਆ। ਫਿਰ ਜ਼ਹਿਰ ਨੂੰ ਫਿਰ ਜ਼ਹਿਰ ਹੀ ਕੱਟੂਗਾ ਮੇਰੇ ਵੀਰੇ, ਗੱਲ ਯਾਦ ਰੱਖ ਲਓ। ਰਾਹੁਲ ਗਾਂਧੀ ਜੀ, ਜੇਕਰ ਤੁਹਾਨੂੰ ਪੰਜਾਬ ਦੇ ਵਿੱਚੋਂ ਮਜ਼੍ਹਬੀ ਸਿੱਖ ਸਮਾਜ ਦੀਆਂ ਵੋਟਾਂ ਚਾਹੀਦੀਆਂ ਨਾ, ਤੇ ਤੁਹਾਨੂੰ ਇਹਦੇ ਤੇ ਬਿਆਨ ਦੇਣਾ ਹੀ ਪਵੇਗਾ।
ਜੇਕਰ ਮੇਰਾ ਵੱਸ ਚੱਲੇ ਨਾ ਸਰਦਾਰਾ, ਜੇ ਕੋਈ ਮੈਨੂੰ ਪੁੱਛੇ ਕਿ ਭਾਈ ਸਾਹਿਬ ਇਹਦੀ ਸਜ਼ਾ ਕੀ ਹੋਣੀ ਚਾਹੀਦੀ ਆ, ਤਾਂ ਇਹਨੂੰ ਭਾਈ ਬਾਜ਼ਾਰਾਂ ਦੇ ਵਿੱਚ ਘੱਗਰੀ ਪਾ ਕੇ ਨਚਾਇਆ ਜਾਵੇ। ਔਰ ਕਮ ਸੇ ਕਮ ਕਾਂਗਰਸ ਨੂੰ ਬੇਨਤੀ ਆ ਵੀ ਤੁਹਾਡੇ ਕੋਲ ਕੋਈ ਚੱਜ ਦਾ ਬੰਦਾ ਹੈਗਾ ਹੀ ਨਹੀਂ ਪ੍ਰਧਾਨ ਬਣਾਉਣ ਵਾਸਤੇ। ਜਾਂ ਤੇ ਫਿਰ ਹੱਥ ਖੜੇ ਕਰ ਦਿਓ ਵਿਰਸਾ ਸਿੰਘ ਵਲਟੋਹੇ ਵਾਂਗੂ ਵੀ ਨਹੀਂ ਬਈ ਸਾਡੇ ਪੱਲੇ ਕੁਝ ਨਹੀਂ ਹੋਣਾ ਹੈ, ਤੇ ਜਾਂ ਫਿਰ ਕੋਈ ਚੰਗਾ ਪ੍ਰਧਾਨ ਦੇ ਦਿਓ। ਨਹੀਂ ਹੁੰਦਾ ਤਾਂ ਮੈਂ ਤੁਹਾਨੂੰ ਸੁਜੈਸ਼ਨ ਦਿੰਦਾ ਭਾਜੀ, ਨਿਊਟੂ ਸ਼ਟਰਾਂ ਵਾਲਾ ਬਹੁਤ ਚੜ੍ਹਦੀ ਕਲਾ ਵਾਲਾ ਬੰਦਾ ਵਾ, ਉਹਨੂੰ ਪ੍ਰਧਾਨ ਬਣਾ ਦਿਓ ਦੀ ਜਗ੍ਹਾ ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਕਾਂਗਰਸ ਦੇ ਪ੍ਰਧਾਨ ਜਿਹੜੇ ਕਿ ਰਾਜਾ ਵੜਿੰਗ ਵੱਲੋਂ ਜਿਮਨੀ ਤੋਂ ਚੋਣਾਂ ਦੇ ਦੌਰਾਨ ਤਰਨਤਾਰਨ ਵਿੱਚ ਇੱਕ ਭਾਸ਼ਣ ਦੌਰਾਨ ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਦੇ ਉੱਤੇ ਰੰਗ ਦੇ ਉੱਤੇ ਜਿਹੜੀ ਟਿੱਪਣੀ ਕੀਤੀ ਗਈ ਆ ਅਤੇ ਉਸ ਨੂੰ ਜਾਤ ਦੇ ਨਾਲ ਜਿਹੜਾ ਜੋੜਿਆ ਗਿਆ ਵੀ ਉਹ ਫਲਾਣੀ ਜਾਤ ਦਾ ਸੀ, ਪੱਠੇ ਪਾਉਂਦਾ ਸੀ, ਉਸ ਨੂੰ ਲੈ ਕੇ ਵੱਡਾ ਜਿਹੜਾ ਰੋਸ ਪਾਇਆ ਜਾ ਰਿਹਾ ਵਾ ਐਸਸੀ ਭਾਈਚਾਰੇ 'ਚ। ਦਵਿੰਦਰ ਸਿੰਘ ਜਿਹੜੇ ਕਿ ਸੰਤ ਸਿਪਾਹੀ ਦੇ ਆਗੂ ਨੇ, ਉਹ ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਰਾਜਾ ਵੜਿੰਗ ਦੇ ਇਸ ਭਾਸ਼ਣ ਨੂੰ, ਉਹ ਵੀ ਤਰਨਤਾਰਨ ਵਿੱਚ ਜਿਮਨੀ ਚੋਣ ਦੌਰਾਨ ਵੱਡਾ ਜਿਹੜਾ ਸਾਡਾ ਆਗੂ ਸੀ ਸਰਦਾਰ ਬੂਟਾ ਸਿੰਘ ਜੀ, ਉਹਨਾਂ ਦੇ ਰੰਗ ਤੇ ਟਿੱਪਣੀ ਕੀਤੀ ਗਈ ਹੈ ਵੀ ਕਾਲੇ ਰੰਗ ਸੀ ਉਹਨਾਂ ਦਾ, ਉਹਨਾਂ ਨੂੰ ਗ੍ਰਹਿ ਮੰਤਰੀ ਬਣਾਇਆ ਗਿਆ, ਉਹ ਪੱਠੇ ਪਾਉਂਦੇ ਸੀ। ਇਸ ਤਰ੍ਹਾਂ ਦੇ ਜਿਹੜੇ ਉੱਥੇ ਭਾਸ਼ਣ ਦੌਰਾਨ ਲੋਕਾਂ ਵਿੱਚ ਕਿਹਾ ਗਿਆ ਨਾ।
ਇਹ ਚੀਜ਼ਾਂ ਸਾਰੀ ਦੁਨੀਆ ਨੇ ਵੇਖ ਵੀ ਲਈਆਂ ਵਾ, ਜੱਜਮੈਂਟ ਵੀ ਕਰ ਲਈਆਂ ਨੇ ਤੇ ਉਹਨਾਂ ਨੂੰ ਬਖੂਬੀ ਜਵਾਬ ਦਿੱਤਾ। ਮੇਰੇ ਵੱਲੋਂ ਬੜੀ ਬੇਬਾਕੀ ਦੇ ਨਾਲ ਇਸ ਚੀਜ਼ ਤੇ ਜਿਹੜਾ ਟਿੱਪਣੀ ਕੀਤੀ ਗਈ, ਭੈਣ ਭਰਾਵਾਂ ਤੱਕ ਆਵਾਜ਼ ਪਹੁੰਚੀ, ਉਹਨਾਂ ਨੇ ਇਹ ਚੀਜ਼ ਦੀ ਨਿਖੇਧੀ ਕੀਤੀ ਔਰ ਨਾਲ ਦੀਆਂ ਜਿਹੜੀਆਂ ਵਾ ਆਪੋਜੀਸ਼ਨ ਪਾਰਟੀਆਂ ਵੀ ਉਹ ਵੀ ਐਕਟਿਵ ਹੋਈਆਂ, ਈਵਨ ਕਿ ਕਾਂਗਰਸ ਪਾਰਟੀ ਵੀ ਐਕਟਿਵ ਹੋਈ, ਤਾਂ ਰਾਜੇ ਵੜਿੰਗ ਨੂੰ ਜਿਹੜਾ ਵਾ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ। ਲੇਕਿਨ ਸਵਾਲ ਤੇ ਇਹ ਪੈਦਾ ਹੁੰਦਾ ਨਾ ਕਿ ਜਿੱਥੇ ਜਿੱਥੇ ਵੀ ਇਹ ਹੈਗਾ ਆਪਣੇ ਆਪ ਨੂੰ ਤਾਂ ਮੇਰੇ ਖਿਆਲ ਦੇ ਨਾਲ ਰਾਜਾ ਨਾਮ ਰੱਖਿਆ, ਲੇਕਿਨ ਇਹ ਸਿਰੇ ਦਾ ਭਿਖਾਰੀ ਬੰਦਾ, ਇੱਕ ਨੰਬਰ ਦਾ ਭਿਖਾਰੀ ਬੰਦਾ। ਜਿਹੜੇ ਰੋਡਾਂ 'ਤੇ ਖੜੇ ਸਾਡੇ ਵਿਚਾਰੇ ਗਰੀਬ ਭੈਣ ਭਰਾ ਬੱਚੇ ਮੰਗਦੇ ਨਾ, ਉਹ ਵੀ ਕਿਸੇ ਨੂੰ ਬੜੀ ਇੱਜ਼ਤ ਨਾਲ ਦੁਆ ਸਲਾਮ ਕਰਕੇ ਖੈਰਾਤ ਮੰਗਦੇ ਆ ਕਿ ਸਾਨੂੰ ਕੋਈ ਝੋਲੀ 'ਚ ਪਾ ਦੇ। ਇਹ ਵੋਟਾਂ ਮੰਗਣ ਗਿਆ ਐਸਸੀ ਸਮਾਜ ਦੇ ਕੋਲੋਂ ਤਾਂ ਉਹ ਵੀ ਧੌਣ 'ਚ ਕਿੱਲਾ ਰੱਖ ਕੇ। ਭਾਈ ਪਹਿਲਾ ਤਾਂ ਸਵਾਲ ਇਹ ਪੈਦਾ ਹੁੰਦਾ, ਇਹ ਮਾਝੇ ਦੀ ਧਰਤੀ ਹੈ। ਜਦੋਂ ਜਦੋਂ ਵੀ ਇਸ ਮਾਝੇ ਦੀ ਧਰਤੀ ਤੇ ਇੱਕ ਸਿਧਾਂਤ ਆ ਗੁਰੂ ਸਾਹਿਬ ਦਾ ਘੜਿਆ ਹੋਇਆ, ਛੇਵੇਂ ਪਾਤਸ਼ਾਹ ਜੀ ਦਾ, ਜਿੰਨਾ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਸੀ ਕਿ ਇੱਥੇ ਘਰ ਆਏ ਮਹਿਮਾਨ ਵਾਸਤੇ ਦੇਗ ਤੇ ਜਿਹੜਾ ਫਿਰ ਚੜ੍ਹ ਕੇ ਆਉਂਦਾ ਉਹਦੇ ਵਾਸਤੇ ਤੇਗ ਤਿਆਰ ਬਰ ਤਿਆਰ ਰੱਖੋ। ਇਸ ਕਰਕੇ ਇਹ ਕੀ ਸੋਚਦਾ ਸੀ ਕਿ ਗਿੱਦੜਬਾਹੇ ਤੋਂ ਗਿੱਦੜ ਧਮਕੀਆਂ ਮਾਰਨ ਤੇ ਉਹ ਵੀ ਮਤਲਬ ਸਾਡੇ ਮਾਝੇ ਦੇ ਵਿੱਚ ਆਣ ਕੇ ਕੁਛ ਹਾਰ ਲੇਗਾ। ਇਹਦੇ ਤਾਂ ਮੰਦੇ ਭਾਗ ਆ ਕਿ ਇਹਨੇ ਜਾਣੇ ਅਣਜਾਣੇ ਮਜ਼੍ਹਬੀ ਸਿੱਖਾਂ ਦੀ ਉਹ ਤਾਰ ਨੂੰ ਛੇੜ ਲਿਆ ਤੇ ਇਹਨੂੰ ਹੁਣ ਕਰੰਟ ਬੜਾ ਜ਼ਬਰਦਸਤ ਪਿਆ ਇਹਨੂੰ, ਉਹ ਲੱਗ ਇਹਦੇ ਟਿਕਾਣੇ ਅਕਲ ਆ ਗਈ। ਹੁਣ ਬੇਸ਼ੱਕ ਇਹਦੀਆਂ ਮਾਫੀਆਂ ਸਾਹਮਣੇ ਆ ਗਈਆਂ, ਗਰੇਵਾਲ ਸਾਹਿਬ, ਮਾਫੀਆਂ ਨਾਲ ਮਜ਼੍ਹਬੀ ਸਿੱਖ ਸਮਾਜ ਦਾ ਢਿੱਡ ਨਹੀਂ ਭਰਨਾ, ਨਹੀਂ ਭਰਨਾ ਤੇ ਨਹੀਂ ਭਰਨਾ। ਸਾਡੀਆਂ ਜਥੇਬੰਦੀਆਂ, ਸਾਡੀਆਂ ਜਿੰਨੀਆਂ ਵੀ ਰੰਗਰੇਟਾ ਯੂਥ ਏਕਤਾ ਜਾਂ ਫਲਾਣੀਆਂ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਵਾ, ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਬਾਬਾ ਕੁਲਵਿੰਦਰ ਸਿੰਘ ਜੀ ਚੌਂਤਾ ਵਾਲੇ, ਆਪਾਂ ਸਾਰਿਆਂ ਨੇ ਇੱਕ ਸਲਾਹ ਕੀਤੀ ਆ ਕਿ ਜਿੰਨੀ ਦੇਰ ਤੱਕ ਕਾਂਗਰਸ ਪਾਰਟੀ ਇਸ ਬੰਦੇ ਨੂੰ ਇਹਦੇ ਅਹੁਦੇ ਤੋਂ ਬਰਖਾਸਤ ਨਹੀਂ ਕਰ ਦਿੰਦੀ, ਓਨੀ ਦੇਰ ਤੱਕ ਮਜ਼੍ਹਬੀ ਸਿੱਖ ਸਮਾਜ, ਐਸਸੀ ਸਮਾਜ ਦਾ ਰੋਹ ਜਿਹੜਾ ਵਾ ਇਸੇ ਤਰ੍ਹਾਂ ਬਰਕਰਾਰ ਰਹੇਗਾ। ਹੋ ਸਕਦਾ ਸਾਨੂੰ ਜ਼ਰੂਰਤ ਪਈ ਤਾਂ ਜਿੱਥੇ ਜਿੱਥੇ ਵੀ ਚੋਣ ਪ੍ਰਚਾਰ ਕਰਨਗੇ, ਸਾਡੀਆਂ ਜਥੇਬੰਦੀਆਂ ਨਾਲ ਜਾ ਕੇ ਵਿਰੋਧ ਕਰਨਗੇ ਇਹਨਾਂ ਦੇ, ਮੇਰੇ ਵੀਰ।
ਪਰ ਗੱਲ ਕਿ ਦਵਿੰਦਰ ਸਿੰਘ ਜੀ, ਕੀ ਲੱਗਦਾ ਨਹੀਂ ਇਸ ਤਰ੍ਹਾਂ ਦਾ ਜਿਹੜਾ ਕਿਸੇ ਨੂੰ ਟਿੱਪਣੀ ਕਰਨੀ ਕਿਸੇ ਜਾਤ ਦੇ ਖਿਲਾਫ ਵੀ ਉਹ ਮਜ਼੍ਹਬੀ ਸਿੰਘ ਬਾਲਮੀਕੀਆ ਸੀ, ਖਾਸ ਕਰਕੇ ਕਦੀ ਇਹ ਵੀ ਕਿਹਾ ਜਾਂਦਾ ਵੀ ਰੰਗ ਦਾ ਬੜਾ ਕਾਲਾ ਸੀ, ਰੰਗਾਂ ਦੀ ਜਾਤ ਪਾਤ ਦੀ ਜਿਹੜੀ ਗੱਲ ਆ, ਅਸੀਂ ਅਕਸਰ ਦੇਖਦੇ ਵੀ ਗੋਰੇ ਸਾਡੇ ਨਾਲ ਕਰਦੇ ਰਹੇ ਸੀ ਵੀ ਰੰਗ ਜਾਤ ਪਾਤ ਦੇ ਵੀ ਅਸੀਂ ਗੋਰੇ ਆ, ਇਹ ਕਾਲੇ ਆ, ਪਰ ਅੰਗਰੇਜ਼ ਤੇ ਚਲ ਗਏ ਨੇ, ਇਹ ਵੀ ਸਾਡੇ ਨਾਲ ਕਿਸ ਤਰ੍ਹਾਂ ਜਿਹੜੇ ਹਜੇ ਵੀ ਜਾਤ ਪਾਤ ਦਾ ਸਾਡੇ ਰੰਗ ਦਾ ਜਿਹੜਾ ਮਤਭੇਦ ਰੱਖਦੇ ਨੇ ਲੋਕ।
ਦੇਖੋ, ਗੱਲ ਇਸ ਤਰ੍ਹਾਂ ਕਿ ਮੇਰੇ ਖਿਆਲ ਦੇ ਨਾਲ ਅੰਗਰੇਜ਼ ਦਾ ਮਤਭੇਦ ਨਹੀਂ ਸੀ ਰੱਖਦੇ। ਅੰਗਰੇਜ਼ ਤਾਂ ਸਗੋਂ ਕਾਲਿਆਂ ਨੂੰ ਪਸੰਦ ਹੀ ਬੜਾ ਕਰਦੇ ਆ, ਹਨਾ? ਤੁਸੀਂ ਦੇਖਿਆ ਉਹਨਾਂ ਦੇ ਕਾਲਿਆਂ ਨਾਲ ਜੋੜੀਆਂ ਹੁੰਦੀਆਂ ਵਾ। ਸੋ ਇਹਨਾਂ ਲੋਕਾਂ ਦੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਫਤੂਰ ਭਰਿਆ ਹੋਇਆ ਸਾਡੇ ਮਜ਼੍ਹਬੀ ਸਿੱਖ ਸਮਾਜ ਨੂੰ ਲੈ ਕੇ, ਔਰ ਜਿਹੜਾ ਵਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਮਿੱਤਰ ਪਿਆਰੇ ਕੱਢਾਂਗੇ, ਬਖੂਬੀ ਕੱਢਾਂਗੇ। ਇਹ ਬੰਦਾ ਜਿਹੜਾ ਨਾ, ਇਹ ਪਹਿਲਾਂ ਵੀ ਇਹ ਗੱਲ ਕਰਦਾ ਬੂਟਾ ਸਿੰਘ ਗ੍ਰਹਿ ਮੰਤਰੀ ਦੀ। ਦੇਖੋ ਭਾਈ ਸਾਹਿਬ, ਅੱਜ ਹੁਣ ਇਹ ਤਾਰੀਫਾਂ ਦੇ ਪੁਲ ਬੰਨ੍ਹ ਰਿਹਾ ਤਾਂ ਨਾ, ਜਦੋਂ ਤੈਨੂੰ ਪਹਿਲਾਂ ਉਹਦੇ ਬਾਰੇ ਰੰਗ ਉਹ ਅੱਤ ਦਾ ਕਾਲਾ ਕਾਲਾ ਦੋ ਵਾਰੀ ਨੇ ਬੋਲਿਆ, ਮਜ਼੍ਹਬੀ ਸਿੱਖ ਸਮਾਜ 'ਚ ਪੱਠੇ ਪਾਉਂਦਾ ਸੀ ਪੱਠੇ, ਇਹਨੇ ਦੋ ਵਾਰੀ ਸ਼ਬਦ ਵਰਤੇ ਆਏ ਬੰਦੇ ਨੇ। ਹੁਣ ਤਾਰੀਫਾਂ ਦੇ ਪੁਲ ਬੰਨ੍ਹ ਰਿਹਾ, ਫੁੱਫੜ ਬਾਰੇ ਪਹਿਲਾਂ ਜਾਣਕਾਰੀ ਲੈ ਲੈਂਦਾ ਨਾ, ਫੁੱਫੜ ਬਾਰੇ ਪਹਿਲਾਂ ਪਤਾ ਕਰਦਾ ਕਿ ਨਹੀਂ ਜੀ ਮੇਰੇ ਫੁੱਫੜ ਜੀ ਜਿਹੜੇ ਸੀ ਉਹ ਐਡੀ ਵੱਡੀ ਪਦਵੀ ਦੇ ਸੀ। ਵੱਡੀ ਗੱਲ ਇਹ ਆ ਭਾਈ ਸਾਹਿਬ, ਕਾਂਗਰਸ ਦੀ ਦੇਣ ਕੀ ਹੈ? ਕੋਈ ਦੇਣ ਨਹੀਂ ਹੈਗੀ ਕਾਂਗਰਸ ਦੀ। ਹਾਂ, ਜੇਕਰ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦਾ ਸਿਧਾਂਤ ਸੰਵਿਧਾਨ ਸਾਨੂੰ ਨਾ ਘੜਿਆ ਹੁੰਦਾ ਤਾਂ ਅੱਜ ਬੂਟਾ ਸਿੰਘ ਵਰਗੇ ਜਾਂ ਹੋਰ ਜਿਹੜੇ ਅੱਜ ਸਾਡੇ ਭੈਣ ਭਰਾ ਵਾ, ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਘੜੇ ਨਹੀਂ ਸੀ ਜਾਣੇ। ਜੇ ਅੱਜ ਕੱਲ੍ਹ ਬੂਟਾ ਸਿੰਘ ਗ੍ਰਹਿ ਮੰਤਰੀ ਜਿਹੜਾ ਵਾ ਉਹ ਉੱਪਰ ਬੈਠੇ ਨੇ ਨਾ, ਤਾਂ ਉਹਨਾਂ ਦੀ ਲਿਆਕਤ ਸੀ ਮੇਰੇ ਵੀਰ। ਇਸ ਕਰਕੇ ਇਹਨੂੰ ਹੁਣ ਮੂੰਹ ਦੀ ਖਾਣੀ ਪਈ ਆ। ਔਰ ਮੈਂ ਤੁਹਾਡੇ ਨਾਲ ਸਾਨੂੰ ਯਕੀਨ ਆ, ਕਿਉਂਕਿ ਵੇਖੋ ਸਾਡਾ ਕਿਸੇ ਪਾਰਟੀ ਨਾਲ ਕੋਈ ਮਤਭੇਦ ਨਹੀਂ ਆ, ਸਾਰੀਆਂ ਪਾਰਟੀਆਂ ਆਪੋ ਆਪਣੀ ਜਗ੍ਹਾ ਮੁਬਾਰਕ ਆ, ਲੇਕਿਨ ਜਿਹੜੀ ਨੇ ਟਿੱਪਣੀ ਕੀਤੀ ਆ ਨਿੱਜੀ, ਇਹਦੀ ਜ਼ਿੰਦਗੀ ਕਿਤੇ ਨਾ ਕਿਤੇ ਮੇਰੇ ਖਿਆਲ ਨਾਲ ਬਰਬਾਦ ਕਰੇਗੀ ਮੇਰਾ ਭਰਾ ਤਾਂ।
ਪਰ ਕੀ ਲੱਗਦਾ ਨਹੀਂ ਜਿਵੇਂ ਅਸੀਂ ਦੇਖਿਆ ਪੁਰਾਣੇ ਰਾਜਿਆਂ ਇਸ ਤਰ੍ਹਾਂ ਕਰਦੇ ਹੁੰਦੇ ਸੀ, ਕੀ ਲੱਗਦਾ ਨਹੀਂ ਜਿਵੇਂ ਆਪਣੇ ਆਪ ਨੂੰ ਰਾਜਾ ਕਹਿੰਦਾ ਵੀ ਮੇਰਾ ਰਾਜਾ ਬਣੇਗਾ, ਕੀ ਲੱਗਦਾ ਹਜੇ ਵੀ ਰਾਜਿਆਂ ਵਾਲੀ ਫੀਲ ਨਹੀਂ ਦਾ ਇਸ ਤਰ੍ਹਾਂ ਦੇ ਹਾਲਾਤ ਨੇ? ਕੀ ਲੱਗਦਾ ਜੇਕਰ ਅਸੀਂ ਸਮਾਜ 'ਚ ਜਾਂਦੇ ਹਾਂ, ਲੋਕਾਂ 'ਚ ਵਿਚਰਦੇ ਹਾਂ, ਅਸੀਂ ਲੋਕ ਜੇਕਰ ਸਰਕਾਰਾਂ ਲੋਕ ਬਣਾਉਂਦੇ ਨੇ ਤੇ ਉਹ ਜਿਹੜੇ ਲੋਕ ਵੋਟਾਂ ਪਾਉਂਦੇ ਨੇ ਉਹ ਨਹੀਂ ਦੇਖਦੇ ਵੀ ਭਾਈ ਰੰਗ ਦਾ ਕਿਹੜਾ ਵਾ, ਕਿਹੜਾ ਸਾਨੂੰ ਵੋਟ ਪਾਈ, ਚਿੱਟਿਆਂ ਪਾਈ ਆ, ਕਾਲਿਆਂ ਪਾਈ ਆ, ਪਰ ਇਹ ਜਿਹੜਾ ਰੰਗ ਨਾਲ ਲੈ ਕੇ ਜਿਹੜਾ ਵਿਤਕਰਾ ਕੀਤਾ ਗਿਆ, ਕੀ ਲੱਗਦਾ ਇਸ ਦਾ ਜਿਹੜਾ ਵਿਰੋਧ ਸਖਤ ਹੋ ਰਿਹਾ?
ਰਾਜਾ ਅਖਵਾਉਣ ਨਾਲ ਰਾਜਾ ਨਹੀਂ ਹੁੰਦਾ।
ਦਿਖਲ ਨਾਲ ਰਾਜਾ ਹੁੰਦਾ ਔਰ ਰਾਜਿਆਂ ਦੇ ਦਿਲ ਦਰਿਆ ਹੁੰਦੇ ਆ। ਇਹਦੇ ਰਾਜੇ ਦੀ ਔਕਾਤ ਕਿੰਨੀ ਕੁ ਆ ਨਾ, ਉਹ ਪਤਾ ਲੱਗ ਗਿਆ ਸਾਰੀ ਦੁਨੀਆ ਨੂੰ। ਭਾਈ ਸਾਹਿਬ ਜੀ, ਇਹ ਵੜਿੰਗ ਹੋ ਸਕਦਾ, ਲੇਕਿਨ ਜਿਹੜੇ ਇਹਦੇ ਤੜਿੰਗ ਆ ਉਹ ਇਉਂ ਵਾਲੇ ਆ। ਸਮਝ ਲੱਗ ਗਈ ਹੁਣ ਤੁਸੀਂ ਕਿ ਨਹੀਂ ਕਹਿੰਦਾ? ਉਹ ਜਿਹੜੀਆਂ ਤਾੜੀਆਂ ਮਾਰਦੇ ਸਾਡੇ ਚੌਂਕ ਦੇ ਵਿੱਚ, ਉਹਦਾ ਵਰਗੇ ਆ। ਇਹ ਤਾਂ ਗਲਤੀ ਦੇ ਨਾਲ ਮੇਰੇ ਖਿਆਲ ਦੇ ਨਾਲ ਆ ਗਿਆ। ਔਰ ਵੱਡਾ ਇੱਜ਼ਤਦਾਰ, ਇਹਨੂੰ ਇਹਦੀਆਂ ਮੈਂ ਹਾਲਾਂਕਿ ਮੈਂ ਨਿੱਜੀ ਟਿੱਪਣੀ ਨਹੀਂ ਕਰਨਾ ਚਾਹੁੰਦਾ, ਲੇਕਿਨ ਇਹਦੀਆਂ ਇੱਕ ਘਰਦਿਆਂ ਦੇ ਨਾਲ ਫੋਟੋ ਵਾਇਰਲ ਹੋ ਰਹੀ ਹੈ ਜਿਹਦੇ 'ਚ ਰਾਹੁਲ ਗਾਂਧੀ ਨੇ ਮਤਲਬ ਹੱਥ ਫੜਿਆ ਹੋਇਆ ਤੇ ਪਿੱਛੇ ਇਹ ਦੰਦ ਖੜ ਕੇ ਹੱਸਣ ਡਿਆ। ਸੋ ਇੱਥੋਂ ਤੱਕ ਰਾਜਨੀਤੀ ਗਿਰ ਜਾਣੀ, ਇਹ ਮੇਰੇ ਖਿਆਲ ਨਾਲ ਕੋਈ ਮਾੜੀ ਗੱਲ ਨਹੀਂ ਆ। ਆਪਾਂ ਉਹ ਸਾਡੀ ਭੈਣਾਂ ਵਰਗੀ ਆ, ਇਸ ਕਰਕੇ ਐਜ ਏ ਗੁਰੂ ਦਾ ਸਿੱਖ ਮੈਂ ਕੋਈ ਇਹੋ ਜਿਹੀ ਟਿੱਪਣੀ ਨਹੀਂ ਕਰਨਾ ਚਾਹੁੰਦਾ, ਲੇਕਿਨ ਔਕਾਤ ਜਾਂ ਲਿਆਕਤ ਦਾ ਕਿੰਨਾ ਕੁ ਮਾਲਕ ਆ, ਇਹ ਸਾਰੀ ਦੁਨੀਆ ਨੂੰ ਪਤਾ। ਵੱਡੀ ਗੱਲ ਇਹ ਆ, ਮਜ਼੍ਹਬੀ ਸਿੱਖ ਸਮਾਜ ਨੂੰ ਇਹਨੇ ਟਾਰਗੇਟ ਕੀਤਾ। ਆਪਣੇ ਵੱਲੋਂ ਤਾਂ ਕੋਸ਼ਿਸ਼ ਕਰ ਰਿਹਾ ਸੀ ਕਿ ਮੈਂ ਤਾਰੀਫ ਕਰਾਂ, ਲੇਕਿਨ ਇਹਦੀ ਤਾਰੀਫ ਵੀ ਇੰਨੀ ਦੀ ਉਲਟੀ ਪੈ ਜੂਗੀ। ਹਾਲਾਂਕਿ ਬਹੁਤ ਸੋਹਣੇ ਸ਼ਬਦ ਸੀ ਜਿਹੜੀ, ਕਿਉਂਕਿ ਸ਼ਬਦਾਂ ਦੀ ਮਰਿਆਦਾ, ਸ਼ਬਦਾਂ ਦੀ ਘਾੜਤ ਘੜਨਾ ਇੱਕ ਸਿਆਣਪ ਸੂਝਵਾਨ ਬੁਲਾਰੇ ਦੀ ਨਿਸ਼ਾਨੀ ਹੁੰਦੀ ਹੈ, ਲੇਕਿਨ ਇਹ ਆਪਣੇ ਆਪ ਦੇ ਵਿੱਚ ਸਾਡੇ ਭੈਣ ਭਰਾਵਾਂ ਦੇ ਵਿੱਚ ਬੈਠ ਕੇ ਉਹਨਾਂ ਨੂੰ ਨੀਵਾਂ ਵਿਖਾ ਰਿਹਾ ਸੀ। ਦੁੱਖ ਇਸ ਗੱਲ ਦਾ ਕਿ ਜਿਹੜੇ ਸਾਡੇ ਉੱਥੇ ਭੈਣ ਭਰਾ ਬੈਠ ਕੇ ਸੁਣ ਰਹੇ ਸੀ ਨਾ, ਉਹ ਪਿੱਛੋਂ ਤਾੜੀਆਂ ਮਾਰ ਰਹੇ ਸੀ। ਲੱਖ ਦੀ ਲਾਹਨਤ ਆ ਤੁਹਾਡੇ ਤੇ। ਹੁਣ ਵੀ ਤੁਸੀਂ ਨਾ ਜਾਗੇ ਤਾਂ ਮਿੱਤਰ ਪਿਆਰੇ, ਫਿਰ ਤੁਹਾਨੂੰ ਮਤਲਬ ਬਰਬਾਦ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ, ਕਿਉਂਕਿ ਤੁਹਾਡੇ ਘਰ ਆਣ ਕੇ ਤੁਹਾਡਾ ਖਾ ਕੇ ਤੁਹਾਡੇ ਸਾਹਮਣੇ ਤੁਹਾਡੀ ਡੰਡ ਲਾ ਕੇ ਗਿਆ। ਉਹ ਕੋਈ ਚੰਗੀ ਚੜ੍ਹਦੀ ਕਲਾ ਵਾਲਾ ਉਹਦੇ ਵਿੱਚੋਂ ਕੋਈ ਮਜ਼੍ਹਬੀ ਸਿੱਖ ਹੁੰਦਾ ਨਾ, ਤੇ ਛਿੱਤਰ ਮਾਰ ਕੇ ਤੇ ਮੂੰਹ ਤੇ ਮਾਰਦਾ ਤੇ ਲੱਗ ਪਤਾ ਜਾਂਦਾ। ਲੇਕਿਨ ਸਾਡੇ ਸਮਾਜ ਦੇ ਲੋਕਾਂ ਨੂੰ ਧਰਮ ਦੇ ਜੈਕਾਰਿਆਂ ਦੇ ਵਿੱਚ ਤੇ ਰਾਸ਼ਨ ਦੇ ਲਾਰਿਆਂ ਦੇ ਵਿੱਚ ਵੰਡਿਆ। ਜਿੰਨੀ ਦੇਰ ਤੱਕ ਇਹਨਾਂ ਦੋਹਾਂ ਗੱਲਾਂ ਤੋਂ ਆਪਾਂ ਬਾਹਰ ਨਹੀਂ ਨਿਕਲਦੇ, ਸਾਡੇ ਸਮਾਜ ਦਾ ਜਿਹੜਾ ਵਾ ਉਹ ਬੇੜਾ ਕਦੇ ਵੀ ਨਹੀਂ ਪਾਰ ਹੋ ਸਕਦਾ।
ਕੀ ਲੱਗਦਾ ਦਵਿੰਦਰ ਜੀ, ਜਿਹੜੀਆਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਵਾ, ਕੀ ਲੱਗਦਾ ਉਹਦੇ ਵਿੱਚ ਇਸ ਚੀਜ਼ ਦਾ ਬੜਾ ਫਰਕ ਪਊਗਾ, ਖਾਸ ਕਰਕੇ ਜਿਹੜਾ ਸਾਡੇ ਮਜ਼੍ਹਬੀ ਸਿੰਘ ਸਾਡੇ ਭਰਾ ਨੇ, ਸਾਡਾ ਜਿਹੜਾ ਬਾਲਮੀਕੀ ਭਾਈਚਾਰਾ ਵੱਡੀ ਤਾਦਾਦ ਵਿੱਚ ਜਿਹੜੀ ਸਰਕਾਰਾਂ ਬਣਾਉਂਦੇ ਨੇ, ਕੀ ਲੱਗਦਾ ਇਹ ਚੀਜ਼ ਦਾ ਜਿਹੜਾ ਉਹਨਾਂ ਨੂੰ ਕਾਂਗਰਸ ਨੂੰ ਕਾਫੀ ਫਰਕ ਪਵੇਗਾ ਵੋਟਾਂ ਦਾ?
ਨਹੀਂ, ਕੱਲਾ ਇਹ ਜਿਮਣੀ ਚੋਣ ਨਹੀਂ, 2027 ਦਾ ਵੀ ਫਰਕ। ਤਿਆਰੀ ਰੱਖੋ ਕਾਂਗਰਸ ਵਾਲਿਓ, ਕਿਉਂਕਿ ਤੁਹਾਡੇ ਤਿੰਨ ਚਾਰ ਬੰਦੇ ਹੈਗੇ ਨੇ ਜਿਨ੍ਹਾਂ ਦੀਆਂ ਜ਼ੁਬਾਨਾਂ ਵਰਾਸ਼ਾਂ ਤੱਕ ਪਾਟੀਆਂ ਹੋਈਆਂ, ਠੀਕ ਹੈ, ਔਰ ਉਹਨਾਂ ਨੂੰ ਹੁਣ ਜਵਾਬ ਮਜ਼੍ਹਬੀ ਸਿੱਖ ਸਮਾਜ ਦੇਗਾ। ਭਾਈ ਸਾਹਿਬ, ਪਹਿਲੀ ਮੈਂ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਬਣਿਆ ਏ, ਠੀਕ ਹੈ। ਲੁਧਿਆਣੇ ਦੇ ਵਿੱਚ ਸਾਰੀਆਂ ਕਮਿਊਨਿਟੀਆਂ ਬਰਾਬਰ ਆ, ਲੇਕਿਨ ਉਹਨਾਂ ਲੋਕਾਂ ਨੂੰ ਵੀ ਪਤਾ ਲੱਗ ਗਿਆ ਦੂਜੀ ਵਾਰੀ ਇਹ ਐਮਐਲਏ ਵੀ ਨਹੀਂ ਜਿੱਤ ਸਕਦਾ ਉੱਥੋਂ। ਦੂਜੀ ਗੱਲ ਇਹ ਆ, ਆਸ਼ੂ ਉੱਥੇ ਬੜਾ ਵੱਡਾ ਮਤਲਬ ਜਿਹੜਾ ਆਪਣੇ ਆਪ ਦੇ ਵਿੱਚ ਲੀਡਰ ਅਖਵਾਉਣ ਵਾਲਾ ਸੀ, ਪਾਵਰ ਰੱਖਦਾ ਸੀ, ਇਹ ਬੰਦੇ ਨੇ ਉੱਤੇ ਬੇੜਾ ਗਰਕ ਉੱਥੇ ਜਾ ਕੇ ਵੀ ਕਰ ਦਿੱਤਾ। ਇਹ ਵਿਚਾਰਾ ਜਿਹੜਾ ਮੁੰਡਾ ਤਰਨ ਤਾਰਨ ਤੋਂ ਬੁਰਜ ਬੁਰਜ ਕੌਣ ਖਲੋਤਾ ਬੰਦਾ, ਉਹ ਵੀ ਚੰਗਾ ਲੱਗਦਾ, ਲੇਕਿਨ ਇਹਦੀਆਂ ਬੇੜੀਆਂ 'ਚ ਵੱਟਾ ਮਤਲਬ ਜਾਂਦਾ ਜਾਂਦਾ ਜਿਹੜਾ ਨਾ ਇਹ ਪਾ ਗਿਆ, ਉਹਨੂੰ ਨਤੀਜਾ ਭੁਗਤਣਾ ਪਏਗਾ, ਕਾਂਗਰਸ ਨੂੰ ਭੁਗਤਣਾ ਪਏਗਾ। ਜੇ ਤਾਂ ਕਾਂਗਰਸ, ਭਾਈ ਸਾਹਿਬ, ਜਦੋਂ ਕੁੱਤਾ ਹਲਕਾਇਆ ਹੋ ਜਾਂਦਾ ਨਾ, ਤਾਂ ਉਹਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ, ਇਹ ਅਕਸਰ ਹੀ ਕਿਹਾ ਜਾਂਦਾ ਹਨਾ। ਲੇਕਿਨ ਇਹ ਤੁਹਾਡਾ ਕੁੱਤਾ ਹਲਕਾਇਆ ਹੋਇਆ, ਇਹਨੂੰ ਸੰਗਲੀ ਪਾ ਲਓ ਤੇ ਇਹਨੂੰ ਵੀ ਜਿੱਦਾਂ ਤੁਸੀਂ ਇਹਨੂੰ ਲਾਂਭੇ ਕਰਨਾ ਕਰ ਦਿਓ। ਵੱਡੀ ਗੱਲ ਇਹ ਆ, ਅੱਜ ਕਿੱਥੇ ਗਿਆ ਵਾ ਜਿਹੜਾ ਕਹਿੰਦਾ ਸੀ ਮੈਂ ਲੋਕਾਂ ਦਾ ਵਾਂ, ਮੈਂ ਬੱਕਰੀਆਂ ਚੋ ਲੈਂਦਾ ਵਾਂ, ਮੈਂ ਸੱਪ ਫੜ ਲੈਂਦਾ ਵਾਂ, ਤੇ ਆਹ ਜਿਹੜੇ ਖੜੱਪੇ ਸੱਪ ਆ, ਇਹ ਕਿੱਥੋਂ ਫੜਨੇ ਆ?
ਪੁੱਛੋ ਨਾ ਚੰਨੀ ਸਾਹਿਬ, ਕਿਹੜੀ ਗਹਿਰੀ ਨੀਂਦ ਸੁੱਤੇ ਹੋ? ਸਮਾਜ ਤੁਹਾਨੂੰ ਪਿਆਰਾ ਕਿ ਪਾਰਟੀ ਪਿਆਰੀ ਹੈ? ਅੱਜ ਨਿਰਣਾ ਕਰ ਦਿਓ। ਅੱਜ ਕਾਲੇ ਕਾਲੇ ਰੰਗ ਦਾ ਤਾਂ ਫਿਰ ਸਾਡੇ ਇੱਥੇ ਰਾਜਕੁਮਾਰ ਵੇਰਕਾ ਬੈਠਾ, ਅੱਜ ਚੁੱਪ ਕਿਉਂ ਵਾ? ਦੰਦਲ ਪੈ ਗਈ ਨਾ ਲੀਡਰਾਂ ਨੂੰ। ਉਹ ਤੁਸੀਂ ਐਸਸੀ ਸਮਾਜ ਦੇ ਨਾਂ ਦੇ ਉੱਪਰ ਵੋਟਾਂ ਲਈਆਂ, ਓਏ ਦਗੜ ਦੱਲਿਓ, ਤੁਸੀਂ ਐਸਸੀ ਸਮਾਜ ਦੇ ਵੋਟਾਂ ਲਈਆਂ। ਅੱਜ ਕਿਨਾਰਾ ਕਰੋ ਕਿ ਸਾਨੂੰ ਸਮਾਜ ਪਿਆਰਾ ਜਾਂ ਪਾਰਟੀ ਪਿਆਰੀ ਹੈ, ਲੋਕਾਂ ਨੂੰ ਪਤਾ ਲੱਗ ਜਾਏਗਾ। ਜੇ ਤੁਹਾਨੂੰ ਸਮਾਜ ਪਿਆਰਾ ਨਾ, ਤਾਂ ਤੁਸੀਂ ਇੱਕ ਲੀਡਰ ਦੇ ਉੱਪਰ ਜਿਹੜਾ ਵਾ ਕਿੰਤੂ ਪਰੰਤੂ ਕਿਉਂ ਨਹੀਂ ਕਰਦੇ ਪਏ? ਉਹਦੀ ਸ਼ਬਦਾਂ ਦੀ ਨਿਖੇਧੀ ਕਿਉਂ ਨਹੀਂ ਕਰਦੇ ਪਏ? ਸਾਡੇ ਵਰਗੇ ਆਮ ਬੰਦੇ ਨੂੰ ਭਾਈ ਸਾਹਿਬ ਜੀ ਬੇਬਾਕੀ ਨਾਲ ਆਉਣਾ ਪਿਆ। ਅਸੀਂ ਧਾਰਮਿਕ ਲੈਵਲ ਦੇ ਬੰਦੇ ਆ, ਅਸੀਂ ਆਪਣੇ ਧਾਰਮਿਕ ਮਸਲਿਆਂ ਦੇ ਵਿੱਚ ਗੱਲ ਕਰਦੇ ਚੰਗੇ ਲੱਗਦੇ ਆ, ਲੇਕਿਨ ਸਾਨੂੰ ਮਜਬੂਰ ਕਰ ਦਿੰਦੇ ਨੇ ਇਹ ਲੋਕ। ਤੁਹਾਡੇ ਇੱਥੇ ਆਵਾਜ਼ ਉੱਠੀ ਸੀ ਅੰਮ੍ਰਿਤਸਰੋਂ ਵੀ ਮਜ਼੍ਹਬੀ ਸਿੱਖਾਂ ਦਾ ਮੁੱਖ ਮੰਤਰੀ ਬਣਾਓ, ਤੇ ਮਜ਼੍ਹਬੀ ਸਿੱਖਾਂ ਨੂੰ ਉਹ ਜਿਹੜਾ ਇੱਕ ਸਾਡੇ ਵੀ ਇੱਕ ਹੈਗੇ ਨੇ ਜਿਨ੍ਹਾਂ ਨੂੰ ਮਤਲਬ ਬੜੀ ਵੱਡੀ ਹੈੱਡ ਗ੍ਰੰਥੀ ਦੀ ਕਿ ਹੈੱਡ ਬੁਲਾਰੇ ਦੀ ਪਦਵੀ ਮਿਲੀ ਸੀ, ਉਹ ਕਹਿੰਦੇ ਸੀ ਕਿ ਫਲਾਣਾ ਫਲਾਣਾ, ਮੈਂ ਡੈਨੀ ਦਾ ਨਾਮ ਲੈ ਲੈਣਾ, ਕਿ ਡੈਨੀ ਜਿਹੜਾ ਵਾ ਮਰਹੂਮ ਬੂਟਾ ਸਿੰਘ ਦਾ ਅਵਤਾਰ ਆ, ਤਾਂ ਅੱਜ ਬੂਟਾ ਸਿੰਘ ਨੂੰ ਹੀ ਜਿਹੜਾ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਅੱਜ ਕਿੱਥੇ ਅਵਤਾਰ ਖਾਣ ਵਾਲੇ, ਅੱਜ ਕਿੱਥੇ ਚਲੇ ਗਏ ਨੇ? ਅੱਜ ਤਾਂ ਮੇਰੇ ਖਿਆਲ ਦੇ ਨਾਲ ਮਤਲਬ ਡੈਨੀ ਜਿਹੜਾ ਉਹ ਗੱਲ ਨਹੀਂ ਕਰ ਰਿਹਾ। ਕੀਤਾ ਕੀ ਹੈ ਤੁਸੀਂ ਮਜ਼੍ਹਬੀ ਸਿੱਖਾਂ ਲਈ ਕਿ ਜਿਹੜਾ ਅਸੀਂ ਤੁਹਾਨੂੰ ਮਜ਼੍ਹਬੀ ਸਿੱਖ ਜਿਹੜਾ ਵਾ ਉਹ ਮੁੱਖ ਮੰਤਰੀ ਬਣਾ ਦਈਏ? ਬਣਾਵਾਂਗੇ ਜ਼ਰੂਰ, ਬਣੇਗਾ ਵੀ ਜ਼ਰੂਰ, ਲੇਕਿਨ ਲਿਆਕਤ ਇਹ ਸਮੇਂ-ਸਮੇਂ ਤੇ ਪਰਖੇ ਜਾਣਗੇ, ਸਮੇਂ-ਸਮੇਂ ਤੇ ਵਰਤੇ ਜਾਣਗੇ, ਤੇ ਅਸੀਂ ਵੀ ਸਮੇਂ-ਸਮੇਂ ਤੇ ਇਹਨਾਂ ਨੂੰ ਵੇਖਾਂਗੇ, ਪਰਖਾਂਗੇ ਤੇ ਫਿਰ ਇਹਨਾਂ ਦੀ ਝੋਲੀ ਦੇ ਵਿੱਚ ਖੈਰਾਤ ਪਾਵਾਂਗੇ।
ਪਰਵਿੰਦਰ ਜੀ, ਕਿਸ ਤਰ੍ਹਾਂ ਦੇਖਦੇ, ਜਦੋਂ ਇਹ ਭਾਸ਼ਣ ਦਿੱਤਾ ਜਾਂਦਾ ਸੀ ਉਦੋਂ ਜ਼ਬਾਨ ਤੇ ਨਹੀਂ ਸੀ ਉਹਨਾਂ ਨੂੰ ਪਤਾ ਵੀ ਮੈਂ ਕੀ ਬੋਲ ਗਿਆ। ਉਸ ਤੋਂ ਬਾਅਦ ਜਦੋਂ ਇਸ ਚੀਜ਼ ਦਾ ਵਿਰੋਧ ਹੋਇਆ, ਤੁਹਾਡੇ ਵੱਲੋਂ ਵੀਡੀਓ ਪਾਈ ਗਈ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਹਰ ਪਾਸੇ ਇਸ ਦੀ ਨਿਖੇਧੀ ਕੀਤੀ ਗਈ ਆ। ਉਸ ਤੋਂ ਬਾਅਦ ਘਰ ਜਾ ਕੇ ਉਹ ਮਾਫੀ ਮੰਗਦੇ ਨੇ ਵੀ ਮੇਰੇ ਤੋਂ ਪਿਤਾ ਸਮਾਨ ਸੀ। ਕਿ ਲੱਗਦਾ ਕੋਈ ਬੰਦਾ, ਕੋਈ ਬੱਚਾ ਆਪਣੇ ਪਿਤਾ ਨੂੰ ਕਹਿ ਸਕਦਾ ਵੀ ਉਹ ਕਾਲੇ ਰੰਗ ਦਾ ਵਾ, ਉਹ ਪੱਠੇ ਪਾਉਂਦਾ ਵਾ? ਕੀ ਲੱਗਦਾ ਕੋਈ ਪਿਤਾ ਕਹਿ ਸਕਦਾ ਵਾ?
ਮੇਰੇ ਵੀਰ, ਗੁਰਬਾਣੀ ਦਾ ਇੱਕ ਮਹਾਵਾਕ ਆ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਕੋ ਪੰਡਤ ਕਰਬੋ, ਪੰਡਤ ਤੇ ਮੁਗਦਾਰੀ। ਇਹ ਉਹ ਨਿਰੰਕਾਰ, ਉਹ ਬੜਾ ਬੇਅੰਤ ਆ। ਜਦੋਂ ਤੁਹਾਡੇ ਅੰਦਰ ਦੀ ਭਾਵਨਾ ਕੁਝ ਹੋਰ ਹੋਵੇ ਤਾਂ ਤੁਹਾਡੀ ਜ਼ਬਾਨ ਤੇ ਕੁਝ ਹੋਰ ਹੋਵੇ ਨਾ, ਤਾਂ ਉਹ ਐਟੋਮੈਟਿਕਲੀ ਦੁਨੀਆ ਦੇ ਸਾਹਮਣੇ ਆ ਹੀ ਜਾਂਦਾ। ਹੁਣ ਜੇ ਮੇਰੇ ਦਿਲ ਦੇ ਵਿੱਚ ਇਸ ਵੇਲੇ ਗੁੱਸਾ ਭਰਿਆ ਹੋਇਆ ਨਾ ਆ ਰਾਜੇ ਦੇ ਕਰਕੇ, ਤਾਂ ਉਹ ਗੁੱਸਾ ਹੀ ਆ। ਇਹਦੀ ਪਦਵੀ ਵੇਖ ਕੇ ਇਹਨੂੰ ਮੈਂ ਜੀ ਜੂ ਕਵਾਂ, ਉਹ ਮਤਲਬ ਹੀ ਨਹੀਂ ਪੈਦਾ ਹੁੰਦਾ। ਇਹੋ ਜਿਹੇ ਕਈ ਕੁੱਤੀਆਂ ਬਿੱਲੀਆਂ ਆਈਆਂ, ਕਈ ਗਈਆਂ, ਪਰਵਾਹ ਨਹੀਂ ਕਰਦੇ। ਸਾਡਾ ਸਮਾਜ ਉਹਦੀ ਇੱਜ਼ਤ ਕਰੂਗਾ ਜਿਹੜਾ ਬੰਦਾ ਸਾਡੇ ਸਮਾਜ ਦੀ ਇੱਜ਼ਤ ਕਰੂਗਾ। ਜੇਕਰ ਸਾਡੇ ਸਮਾਜ ਨੂੰ ਇਹ ਲੋਕ ਨੀਵਾਂ ਵਿਖਾਉਂਦੇ ਆ ਨਾ, ਤੇ ਆਪਾਂ ਤੁਹਾਨੂੰ ਕਹਿ ਦੇਣਾ ਚਾਹੁੰਦੇ ਆ, ਤੁਹਾਡੀ ਔਕਾਤ ਆ ਛਿੱਤਰ ਦੇ ਬਰਾਬਰ ਆ ਮਿੱਤਰ ਪਿਆਰੇ। ਸਮਝ ਲੱਗ ਗਈ? ਮਜ਼੍ਹਬੀ ਸਿੱਖ ਸਮਾਜ ਇੱਕ ਸਰਮੌਰ ਆਪਣੇ ਆਪ ਦੇ ਵਿੱਚ ਪੰਥ ਆ, ਆਪਣੇ ਆਪ ਦੇ ਵਿੱਚ ਪਹਿਚਾਣ ਰੱਖਣ ਵਾਲਾ ਵਾ, ਦੱਸਣ ਦੀ ਲੋੜ ਨਹੀਂ। ਜਦੋਂ ਜਦੋਂ ਵੀ ਕਿਤੇ ਇਹਨਾਂ ਨੇ ਸਾਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਆ, ਤਾਂ ਅਸੀਂ ਸਪਰਿੰਗ ਵਾਂਗੂ ਬੁੜਕ ਇਹਨਾਂ ਲੋਕਾਂ ਦੇ ਸਾਹਮਣੇ ਆਏ ਆ ਔਰ ਆਵਾਂਗੇ ਵੀ।
ਇਸ ਬੰਦੇ ਨੇ ਬੇਸ਼ੱਕ ਮਾਫੀ ਮੰਗ ਲਈ ਹੈ, ਲੇਕਿਨ ਕਿਹਾ ਮੈਂ ਇਸ ਸਮਾਜ ਦੀਆਂ ਜੁੱਤੀਆਂ ਵੀ ਆਪਣੀ ਪੱਗ ਤੇ ਰੱਖਾਂਗਾ। ਬੇਅਦਬੀ ਫੇਰ ਦੂਜੇ ਬੰਨੇ ਤੁਰ ਪਿਆ ਇਹ। ਫੇਰ ਬੇਅਦਬੀ ਵਾਲੇ ਬੰਨੇ ਤੁਰ ਪਿਆ, ਕਿਉਂਕਿ ਪੱਗ ਤੇਰੇ ਪਿਓ ਦੀ ਦਿੱਤੀ ਨਹੀਂ ਹੋਈ, ਇਹ ਪੱਗ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਦੀ ਬਖਸ਼ੀ ਹੋਈ ਹੈ ਤੇ ਇਹ ਸਾਡੇ ਸਿਰ ਦਾ ਤਾਜ ਆ। ਓਏ, ਜੁੱਤੀਆਂ ਰੱਖਣ ਦੀ ਜੁੱਤੀਆਂ ਦੀ ਜਗ੍ਹਾ ਜੁੱਤੀਆਂ ਦੀ ਹੁੰਦੀ ਆ ਭਾਈ, ਤੂੰ ਫੇਰ ਬੇਅਦਬੀ ਵਾਲੇ ਬੰਨੇ ਤੁਰਦਾ। ਮੈਂ ਧੰਨਵਾਦ ਕਰਦਾ ਐਸਸੀ ਐਕਟ ਚੇਅਰਮੈਨ ਸਾਹਿਬ ਦਾ, ਜਿਨ੍ਹਾਂ ਨੇ ਇਹਦੇ ਤੇ ਸੋ ਮੋਟੋ ਨੋਟਿਸ ਲਿਆ ਔਰ ਇਹਨੂੰ ਨਾਨੀ ਚੇਤੇ ਕਰਾਵਾਂਗੇ ਆਉਣ ਵਾਲੇ ਦਿਨਾਂ ਵਿੱਚ। ਲੇਕਿਨ ਇਹ ਕੰਨਾਂ ਦੇ ਵਿੱਚੋਂ ਮੈਲ ਕੱਢ ਕੇ ਸੁਣ ਲਓ ਓਏ, ਜਿੰਨੇ ਵੀ ਰਾਜਨੀਤਿਕ ਪਾਰਟੀਆਂ ਵਾਲੇ ਆ, ਇਹ ਤੁਹਾਡਾ ਹਾਲ ਵੀ ਰਾਜੇ ਵਾਲਾ ਹੋਣਾ ਜੇ। ਜੇ ਤੁਹਾਡੇ ਮਨਾਂ ਦੇ ਵਿੱਚ ਸਾਡੇ ਪ੍ਰਤੀ ਇੰਨਾ ਜ਼ਹਿਰ ਭਰਿਆ ਨਾ, ਤਾਂ ਸਾਡੇ ਮਨਾਂ ਦੇ ਵਿੱਚ ਵੀ ਤੁਹਾਡੇ ਵਾਸਤੇ ਕੋਈ ਅੰਮ੍ਰਿਤ ਨਹੀਂ ਭਰਿਆ। ਫਿਰ ਜ਼ਹਿਰ ਨੂੰ ਫਿਰ ਜ਼ਹਿਰ ਹੀ ਕੱਟੂਗਾ ਮੇਰੇ ਵੀਰੇ, ਗੱਲ ਯਾਦ ਰੱਖ ਲਿਓ।
ਪਰ ਅਸੀਂ ਦੇਖਿਆ ਖਾਸ ਕਰਕੇ ਜਿਵੇਂ ਹੁਣ ਵੋਟਾਂ ਆਉਂਦੀਆਂ ਨੇ, ਹਮੇਸ਼ਾ ਹੀ ਵੇਖਣ ਨੂੰ ਮਿਲਦਾ, ਖਾਸ ਕਰਕੇ ਸਾਡੇ ਐਸਸੀ ਭਾਈਚਾਰੇ ਦੇ ਘਰਾਂ ਵਿੱਚ ਇਹ ਲੋਕ ਆ ਕੇ ਪ੍ਰਸ਼ਾਦਾ ਛਕਦੇ ਨੇ, ਸਾਡੇ ਨਾਲ ਭੁੰਜੇ ਬਹਿ ਕੇ ਸਾਡੇ ਨਾਲ ਦੁੱਖ ਸਾਂਝੇ ਕਰਦੇ ਨੇ ਤੇ ਸਾਨੂੰ ਕਹਿੰਦੇ ਨੇ ਫੋਟੋਆਂ ਲਵਾ ਲਵਾ ਕੇ ਤੁਸੀਂ ਸਾਡੇ ਭਰਾ ਹੋ। ਪਰ ਜਦੋਂ ਵੋਟਾਂ ਪੈ ਜਾਂਦੀਆਂ ਫਿਰ ਸਾਨੂੰ ਇਹ ਲੋਕ ਕਾਲੇ ਦੱਸਦੇ ਨੇ, ਫਿਰ ਸਾਨੂੰ ਇਹ ਲੋਕ ਵੰਨ ਸਵੰਨਾ ਦੱਸਦੇ ਨੇ ਵੀ ਇਹਦਾ ਬਾਰੇ ਕਿਸ ਤਰ੍ਹਾਂ ਦੇਖਦੇ ਹੋ?
ਇਹ ਇਹਨਾਂ ਦੀ ਜਿਹੜੀ ਪਿਰਤ ਆ ਨਾ, ਇਹਨਾਂ ਦੇ ਪਿਓ ਰਾਹੁਲ ਗਾਂਧੀ ਨੇ ਪਾਈ ਹੋਈ ਆ। ਤੁਸੀਂ ਬਿਹਾਰ ਕੇ ਪਤਾ ਨਹੀਂ ਯੂਪੀ ਦੇ ਇੱਕ ਵੀਡੀਓ ਵਾਇਰਲ ਹੋਣ ਡਈ ਆ, ਉਹ ਟੁਬਕੀਆਂ ਮਾਰਨ ਡਿਆ ਵਾ, ਉਹ ਮਾਰਨ ਡਿਆ, ਮਸ਼ੀਰੇ ਨਾਲ ਮਾਰਨ ਡਿਆ, ਟੁਬਕੀਆਂ ਮਾਰਦਾ ਪਿਆ ਹਨਾ।
ਮਸ਼ੀਰਿਆਂ ਨਾਲ ਮਸ਼ੇਰੇ।
ਹੁਣ ਉਹਨਾਂ ਦੇ ਘਰਾਂ 'ਚ ਉਹਨਾਂ ਨੂੰ ਬੋ ਆਉਂਦੀ ਹੈ। ਇਹ ਇਸ ਘਟਨਾ ਦੇ ਉੱਪਰ ਵੀ ਜੇ ਕੋਈ ਬਿਆਨ ਦੇ ਸਕਦਾ ਨਾ, ਜੇ ਮੈਂ ਸਮਝਦਾ ਉਹ ਰਾਹੁਲ ਗਾਂਧੀ ਨੂੰ ਉਚੇਚੇ ਤੌਰ ਤੇ ਬਿਆਨ ਦੇਣਾ ਚਾਹੀਦਾ। ਰਾਹੁਲ ਗਾਂਧੀ ਜੀ, ਜੇਕਰ ਤੁਹਾਨੂੰ ਪੰਜਾਬ ਦੇ ਵਿੱਚੋਂ ਮਜ਼੍ਹਬੀ ਸਿੱਖ ਸਮਾਜ ਦੀਆਂ ਵੋਟਾਂ ਚਾਹੀਦੀਆਂ ਨਾ, ਤੇ ਤੁਹਾਨੂੰ ਇਹਦੇ ਤੇ ਬਿਆਨ ਦੇਣਾ ਹੀ ਪਵੇਗਾ। ਤੁਹਾਨੂੰ ਸਪਸ਼ਟ ਕਰਨਾ ਪਏਗਾ, ਸਪਸ਼ਟੀਕਰਨ ਦੇਣਾ ਪਏਗਾ ਕਿ ਮੇਰਾ ਬੁਲਾਰਾ ਜਾਂ ਮੇਰੀ ਪਾਰਟੀ ਦਾ ਨੁਮਾਇੰਦਾ ਕੀ ਕਹਿਣਾ ਚਾਹੁੰਦਾ ਸੀ ਤੇ ਜੇਕਰ ਇਹਨੇ ਗਲਤੀ ਕੀਤੀ ਹੈ ਤੇ ਆਪਾਂ ਕੀ ਸਟੈਂਡ ਲਿਆ। ਇਹ ਦੋ ਗੱਲਾਂ ਕਲੀਅਰ ਕਰਨ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮਿੱਤਰ ਪਿਆਰੇ, ਕਿਉਂਕਿ ਵੇਖੋ ਕੁਝ ਬੰਦੇ ਹੁੰਦੇ ਆ ਕੈਮਰੇ ਸਾਹਮਣੇ ਬੋਲਣ ਵਾਲੇ, ਠੀਕ ਆ, ਸਾਨੂੰ ਤਾਂ ਕਹਿਣਗੇ ਫਲਾਣੀ ਫਲਾਣੀ ਵਾਲੇ ਪਾਰਟੀ ਦਾ ਬੰਦਾ, ਹਾਲਾਂਕਿ ਗੁਰੂ ਦੀ ਨਗਰੀ 'ਚ ਬੈਠੇ, ਇੱਦਾਂ ਦੇ ਕੋਈ ਗੱਲ ਹੈ ਨਹੀਂ ਹੈ। ਜਾਵਾਂਗੇ ਤਾਂ ਸ਼ਰੇਆਮ ਨਿੱਤਰ ਕੇ ਜਾਵਾਂਗੇ, ਆਪਾਂ ਕਿਸੇ ਕੋਲ ਨਾ ਕੁਝ ਲਿਆ ਨਾ ਕੁਝ ਦਿੱਤਾ। ਪਰ ਇਹਨਾਂ ਨੇ ਸਮਾਜ ਨੂੰ ਨੀਵਾਂ ਵਿਖਾਇਆ। ਕਈ ਲੋਕ ਹੁੰਦੇ ਆ ਆਹ ਵਾਲੇ, ਸਭ ਤੋਂ ਵੱਡੀ ਤਾਕਤ ਇਹਦੇ ਵਿੱਚ ਤੇ ਇਹਦੇ ਵਿੱਚ ਆ। ਕਈ ਆ ਇਹਦਾ ਇਸਤੇਮਾਲ ਕਰ ਰਹੇ ਆ ਮੇਰੇ ਵਰਗੇ, ਕਈ ਇਹਦਾ ਇਸਤੇਮਾਲ ਕਰਨਗੇ। ਔਰ ਉਹਨਾਂ ਨੇ ਐਸਾ ਗੂਠਾ ਇਹਨਾਂ ਦੀ ਧੌਣ ਤੇ ਲਾਉਣਾ ਨਾ, ਹਮੇਸ਼ਾ ਲਈ ਥੱਲੇ ਦੱਬ ਦੇਣਗੇ, ਦੱਸ ਦੇਣਗੇ ਇਹਨਾਂ ਨੂੰ ਕਿ ਚਾਹੀਦਾ ਕੀ ਹੈ ਤੇ ਤੁਹਾਡੀ ਔਕਾਤ ਕੀ ਹੈ। ਇਹ ਗੂਠੇ 'ਚ ਬਹੁਤ ਵੱਡੀ ਤਾਕਤ ਆ ਔਰ ਇਸਤੇਮਾਲ ਲੋਕ ਪਰਦੇ ਦੇ ਪਿੱਛੇ ਗੂਠੇ ਦਾ ਕਰਨਗੇ, ਦੱਸ ਦੇਣਗੇ। ਇਸ ਤੋਂ ਪਹਿਲਾਂ ਪਹਿਲਾਂ ਕਿ ਸਾਡੇ ਲੋਕ ਜਿਹੜਾ ਵਾ ਹੋਰ ਤਿੱਖਾ ਸੰਘਰਸ਼ ਕਰਨ, ਇਹਨੂੰ ਜਿਹੜਾ ਵਾ ਇਹ ਪਹਿਲਾਂ ਹੀ ਇਹਦੇ ਅਹੁਦੇ ਤੋਂ ਬਰਖਾਸਤ ਕਰਨ, ਕਿਉਂਕਿ ਕਾਂਗਰਸ ਵਾਲੇ ਵੀ ਬਹੁਤੇ ਇਹਨੂੰ ਬਹੁਤਾ ਚੰਗਾ ਨਹੀਂ ਸਮਝਦੇ, ਕਿਉਂਕਿ ਇਹਨੂੰ ਪਤਾ ਹੀ ਆ ਤੇ ਇਹ ਮੇਰਾ ਭਰਾ ਕਿਤੇ ਮੁਜਰਾ ਮਜਰਾ ਕਰੇ। ਜੇਕਰ ਮੇਰਾ ਵੱਸ ਚੱਲੇ ਨਾ ਸਰਦਾਰਾ, ਜੇ ਕੋਈ ਮੈਨੂੰ ਪੁੱਛੇ ਕਿ ਭਾਈ ਸਾਹਿਬ ਇਹਦੀ ਸਜ਼ਾ ਕੀ ਹੋਣੀ ਚਾਹੀਦੀ ਆ, ਤਾਂ ਇਹਨੂੰ ਭਾਈ ਬਾਜ਼ਾਰਾਂ ਦੇ ਵਿੱਚ ਘੱਗਰੀ ਪਾ ਕੇ ਨਚਾਇਆ ਜਾਵੇ, ਤੈਨੂੰ ਪਤਾ ਲੱਗੇ ਇਹਨੂੰ ਵੀ ਮਜ਼੍ਹਬੀ ਸਿੱਖ ਸਮਾਜ ਤੇ ਟਿੱਪਣੀ ਕਰਨੀ ਕਿੰਨੀ ਮਹਿੰਗੀ ਪੈਂਦੀ, ਦੂਜਿਆਂ ਵਾਸਤੇ ਮਿਸਾਲ ਬਣ ਜੇ।
ਪਰ ਕੀ ਲੱਗਦਾ ਨਹੀਂ ਜੇਕਰ ਕਾਂਗਰਸ ਦਾ ਪ੍ਰਧਾਨ ਹੀ, ਇੱਕ ਵੱਡਾ ਲੀਡਰ ਹੈ, ਪਾਰਟੀ ਦਾ ਪ੍ਰਧਾਨ ਹੀ ਸਾਡੇ ਤੇ ਇਸ ਤਰ੍ਹਾਂ ਟਿੱਪਣੀ ਕਰੂਗਾ, ਸਾਡੀ ਜਾਤ ਪਾਤ ਨੂੰ ਲੋਲੂਗਾ, ਕਿਉਂਕਿ ਕਿਸੇ ਦੇ ਮੱਥੇ ਤੇ ਲਿਖਿਆ ਨਹੀਂ ਕਿਹੜੀ ਜਾਤ ਦਾ ਵਾ, ਪਰ ਇਹ ਰੰਗਾਂ ਦੇ ਨਾਲ ਜਾਤਾਂ ਨਾਲ ਕਰ ਵਰਤਾਇਆ ਕੀਤਾ ਜਾਂਦਾ ਵੀ ਫਲਾਣਾ ਰੰਗ ਹੈ, ਫਲਾਣੀ ਜਾਤ ਦਾ ਵਾ। ਕੀ ਲੱਗਦਾ ਨਹੀਂ ਇਹ ਚੀਜ਼ਾਂ ਨੂੰ ਸਾਡੇ ਵਾਸਤੇ ਬੜੀ ਦੁੱਖ ਵਾਲੀ ਗੱਲ ਆ, ਕਿਉਂਕਿ ਲੀਡਰ ਸਾਨੂੰ ਹਮੇਸ਼ਾ ਜਾਤਾਂ ਪਾਤਾਂ 'ਚ ਵੰਡਦੇ ਨੇ। ਕੀ ਲੱਗਦਾ ਇਸ ਚੀਜ਼ ਦਾ ਖਾਸ ਕਰਕੇ ਵਿਰੋਧ ਹੋਣਾ ਚਾਹੀਦਾ ਤੇ ਇਹਦੇ ਖਿਲਾਫ ਕੀ ਕਾਰਵਾਈ ਚਾਹੁੰਦੇ, ਜਵਾਬ ਕੀ ਦੇਣਾ ਚਾਹੋਗੇ ਖਾਸ ਕਰਕੇ?
ਭਾਈ ਸਾਹਿਬ ਜੀ, ਕਾਰਵਾਈ ਤੇ ਆਪਾਂ ਚਾਹੁੰਦੇ ਹਾਂ, ਕਾਰਵਾਈ ਕਰ ਦੇਣੀ ਸਰਕਾਰ ਨੇ। ਤੇ ਤੁਸੀਂ ਕੀ ਮਤਲਬ ਕਹਿ ਰਹੇ ਹੋ ਨਾ ਤੁਸੀਂ ਵੀ ਮਤਲਬ ਕੀ ਚਾਹੁੰਦੇ ਹੋ, ਉਹ ਤਾਂ ਦੱਸ ਹੀ ਰਿਹਾ, ਰੋਸ ਸਾਡਾ ਕਰਨ ਡਿਆ। ਹਾਂ, ਮੈਂ ਇੰਨਾ ਕਹਿਣਾ ਚਾਹੁੰਦਾ ਵਾਂ, ਕਾਂਗਰਸ ਪਾਰਟੀ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਕਿਉਂਕਿ ਚਲੋ ਨੈਸ਼ਨਲ ਪਾਰਟੀ ਆ, ਲੋਕਾਂ ਦਾ ਉਹਨਾਂ ਨੇ ਭਲਾ ਕੀਤਾ, ਗਾਂਹ ਵੀ ਆਸ ਰੱਖਦਾ ਵੀ ਕਰਨ, ਪਰ ਮੁੱਦਾ ਤੇ ਇਸ ਬੰਦੇ ਨਾਲ ਆ ਨਾ।
ਇਹਦਾ ਕੀ ਜਵਾਬ?
ਇਹਦੇ ਨਾਲੋਂ ਤਾਂ ਨੀਟੂ ਸ਼ਟਰਾਂ ਵਾਲਾ ਚੰਗਾ, ਜਿਹੜਾ ਕਮ ਸੇ ਕਮ ਸਾਰੇ ਧਰਮਾਂ ਦਾ ਸਤਿਕਾਰ ਤੇ ਕਰਦਾ। ਔਰ ਕਮ ਸੇ ਕਮ ਕਾਂਗਰਸ ਨੂੰ ਬੇਨਤੀ ਆ ਵੀ ਤੁਹਾਡੇ ਕੋਲ ਕੋਈ ਚੱਜ ਦਾ ਬੰਦਾ ਹੈਗਾ ਹੀ ਨਹੀਂ ਪ੍ਰਧਾਨ ਬਣਾਉਣ ਵਾਸਤੇ। ਜਾਂ ਤੇ ਫਿਰ ਹੱਥ ਖੜੇ ਕਰ ਦਿਓ ਵਿਰਸਾ ਸਿੰਘ ਵਲਟੋਹੇ ਵਾਂਗੂ ਵੀ ਨਹੀਂ ਬਈ ਸਾਡੇ ਪੱਲੇ ਕੁਝ ਨਹੀਂ ਹੋਣਾ ਹੈ, ਤੇ ਜਾਂ ਫਿਰ ਕੋਈ ਚੰਗਾ ਪ੍ਰਧਾਨ ਦੇ ਦਿਓ। ਨਹੀਂ ਹੁੰਦਾ ਤਾਂ ਮੈਂ ਤੁਹਾਨੂੰ ਸੁਜੈਸ਼ਨ ਦਿੰਦਾ ਭਾਜੀ, ਨੀਟੂ ਸ਼ਟਰਾਂ ਵਾਲਾ ਬਹੁਤ ਚੜ੍ਹਦੀ ਕਲਾ ਵਾਲਾ ਬੰਦਾ ਵਾ, ਉਹਨੂੰ ਪ੍ਰਧਾਨ ਬਣਾ ਦਿਓ ਦੀ ਜਗ੍ਹਾ ਤੇ। ਸਭ ਤੋਂ ਵੱਡਾ ਜਵਾਬ ਇਹਦੇ ਵਾਸਤੇ ਇਹੀ ਆ।
ਠੀਕ ਹੈ ਜੀ। ਲਾਸਟ ਸਵਾਲ ਮੇਰਾ ਦਵਿੰਦਰ ਜੀ, ਅਪੀਲ ਕੀ ਕਰਨਾ ਚਾਹੋਗੇ ਸਾਡੇ ਮਜ਼੍ਹਬੀ ਸਿੱਖ ਭਰਾਵਾਂ ਨੂੰ, ਖਾਸ ਕਰਕੇ ਸਾਡੇ ਸਮਾਜ ਦੇ ਲੋਕਾਂ ਨੂੰ? ਸਾਰਿਆਂ ਵਿੱਚ ਰੋਸ ਆ, ਪਰ ਜਦੋਂ ਤੁਹਾਡੀ ਵੀਡੀਓ ਪਈ ਆ ਉਦੋਂ ਸਾਰੇ ਚੜ੍ਹਦੀ ਕਲਾ ਵਿੱਚ ਆ ਗਏ, ਹਰ ਕਿਸੇ ਦਾ ਬਿਆਨ ਆਉਣਾ ਸ਼ੁਰੂ ਹੋ ਗਿਆ। ਕੀ ਅਪੀਲ ਕਰਨਾ ਚਾਹੋਗੇ ਅਜਿਹੇ ਲੀਡਰਾਂ ਨੂੰ, ਕਿਸ ਤਰ੍ਹਾਂ ਜਵਾਬ ਦੇਣਾ ਚਾਹੀਦਾ? ਕਿਉਂਕਿ ਵੇਖੋ, ਤੁਸੀਂ ਲੋਕ ਆ, ਅਸੀਂ ਲੋਕ ਆ ਸਰਕਾਰਾਂ ਬਣਾਉਣ ਵਾਲੇ, ਨਾ ਕਿ ਇਹ ਲੋਕ ਨੇ। ਇਹ ਸਾਡੇ ਬੂਹਿਆਂ ਤੇ ਆਉਂਦੇ ਨੇ, ਸਾਡੇ ਘਰਾਂ ਵਿੱਚ ਆਉਂਦੇ ਨੇ, ਸਾਡੇ ਕੋਲ ਵੋਟਾਂ ਮੰਗਣ ਵਾਸਤੇ ਹੱਥ ਜੋੜ ਜੋੜ ਕੇ, ਭਾਈ ਸਾਨੂੰ ਵੋਟਾਂ ਪਾਓ। ਕੀ ਜਵਾਬ ਦੇਣਾ ਚਾਹੋਗੇ ਸਮਾਜ ਦੇ ਲੋਕਾਂ ਨੂੰ?
ਮੈਂ ਸਮਾਜ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਵੱਖ-ਵੱਖ ਝੰਡਿਆਂ ਦੇ ਵਿੱਚ ਵੰਡਿਆ ਹੋਇਆ, ਵੱਖ-ਵੱਖ ਪਾਰਟੀਆਂ 'ਚ ਵੰਡਿਆ ਹੋਇਆ। ਤੁਹਾਡਾ ਡੰਡਾ ਮਜ਼ਬੂਤ ਆ, ਝੰਡਾ ਵੀ ਆਪਣਾ ਬਣਾਓ। ਜਿੱਦਣ ਐਸਸੀ, ਬੀਸੀ ਤੇ ਓਬੀਸੀ ਪੰਜਾਬ ਦਾ ਇਕੱਠਾ ਹੋ ਗਿਆ ਨਾ, ਤੇ ਇਹਦੇ ਵਰਗਿਆਂ ਨੂੰ ਮੇਰੇ ਭਰਾ ਅਸੀਂ ਸੰਤਰੀ ਵੀ ਨਹੀਂ ਰੱਖਣਾ। ਔਰ ਜਿੱਦਣ ਸਾਡਾ ਐਸਸੀ, ਬੀਸੀ ਤੇ ਓਬੀਸੀ ਸਮਾਜ ਇੱਕ ਹੋ ਗਿਆ, ਤਾਂ ਇਹਨਾਂ ਭੈਣ ਭਰਾਵਾਂ ਨੂੰ ਜਿਹੜਾ ਵਾ ਨਾ ਇਹ ਬੜੀ ਕਰਾਰੀ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਏਗਾ। ਔਰ ਜਿਹੜੀਆਂ ਪਾਰਟੀਆਂ ਸਾਡੇ ਮੂੰਹ ਦੇ ਵਿੱਚ ਧੱਕੇ ਨਾਲ ਮੁੱਖ ਮੰਤਰੀ, ਮਤਲਬ ਕੀ ਕਹਿੰਦੇ ਨੇ, ਉਪ ਮੁੱਖ ਮੰਤਰੀ ਦਲਿਤ ਸ਼ਬਦ ਦਾ ਯੂਜ਼ ਕਰਦੇ ਨਾ, ਉਹ ਹਮੇਸ਼ਾ ਲਈ ਮਜ਼੍ਹਬੀ ਸਿੱਖ ਸਮਾਜ ਦਾ ਹੀ ਮੁੱਖ ਮੰਤਰੀ ਹੋਏਗਾ। ਇਹ ਗੱਲ ਮੇਰੀ ਯਾਦ ਰੱਖ ਲਿਓ ਪਾਊ। ਇਹ ਜਿਹੜਾ ਮੰਤਰੀ ਹੈ ਨਾ, ਉਹ ਮੈਂ ਸੁਣਿਆ ਕਿ ਉਹ ਵਿਚਾਰਾ ਦਰਜੀ ਰੋਣ ਡਿਆ ਇਹਨੂੰ, ਠੀਕ ਆ, ਉਹਦੇ ਪੈਸੇ ਪੂਸੇ ਦੇਣੇ ਆ। ਉਹ ਰੱਬ ਦਾ ਵਾਸਤਾ ਹੀ ਭਰਾਵਾ, ਅਸੀਂ ਤੈਨੂੰ ਚੰਦਾ ਦੇ ਦਿੰਦੇ ਆ, ਉਹ ਗਰੀਬ ਦਾ ਤਾਂ ਹੱਕ ਤਾਂ ਨਾ ਮਾਰ। ਜਿਹੜਾ ਮੰਤਰੀ ਬਣ ਗਿਆ ਤੇ ਬੱਸਾਂ ਵੇਚ ਕੇ ਖਾ ਗਿਆ, ਪਜਾਮੇ ਕੁੜਤੇ ਤੇ ਪੈਸੇ ਖਾ ਗਿਆ ਭਾਈ, ਉਹਨੇ ਸਾਡੇ ਸਮਾਜ ਦਾ ਹਿੱਸਾ ਕਰਨਾ। ਦੂਜੀ ਗੱਲ ਰਹੀ ਮੜਕ ਤੇ ਬੜਕ ਦੀ, ਉਹ ਰਾਜੇ ਇੱਧਰ ਆ, ਆ ਗੁਰੂ ਦੇ ਸਿੱਖ ਦੇ ਨਾਲ ਆ ਵਿਚਾਰ ਕਰ, ਤੈਨੂੰ ਦੱਸਾਂਗਾ ਰੈਪ ਕਰਕੇ ਵੀ ਤੇਰੀ ਚਾਲ ਕਿੱਦਾਂ ਦੀ ਆ ਤੇ ਸਰਦਾਰ ਦੀ ਚਾਲ ਕਿੱਦਾਂ ਦੀ ਆ। ਇਸ ਤੋਂ ਬਾਅਦ ਮੈਂ ਕੁਛ ਨਹੀਂ ਕਹਿਣਾ ਮੇਰੇ ਭਰਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੰਤ ਸਿਪਾਹੀ ਦੇ ਆਗੂ ਸਰਦਾਰ ਦਵਿੰਦਰ ਸਿੰਘ। ਤੁਸੀਂ ਦੇਖਿਆ ਖਾਲਸੇ ਇਹਨਾਂ ਵੱਲੋਂ ਅੱਜ ਰਾਜਾ ਵੜਿੰਗ ਨੂੰ ਸਖਤ ਤੇ ਖਾਸ ਕਰਕੇ ਉਹਨੂੰ ਤਾੜਨਾ ਦਿੱਤੀ ਗਈ ਆ ਵੀ ਤੂੰ ਮਜ਼੍ਹਬੀ ਸਿੰਘਾਂ ਦੇ ਪਰਿਵਾਰਾਂ ਦੇ ਨਾਲ ਤੇ ਸਾਡੇ ਦੇ ਪਰਿਵਾਰਾਂ ਦੇ ਉੱਤੇ ਜਾਤੀਵਾਦ, ਸਾਡੇ ਖਾਸ ਕਰਕੇ ਸਾਡੇ ਰੰਗਾਂ ਤੇ ਜਿਹੜੀ ਆ ਤੂੰ ਮਤਭੇਦ ਕੀਤਾ, ਟਿੱਪਣੀ ਕੀਤੀ ਆ, ਭਾਸ਼ਣ ਦੇ ਦਿੱਤਾ, ਉਸ ਦਾ ਜਿਹੜਾ ਲਗਾਤਾਰ ਵਿਰੋਧ ਹੋ ਰਿਹਾ। ਹੁਣ ਦੇਖਣਾ ਹੋਵੇਗਾ ਵੀ ਮਾਫੀ ਤੇ ਭਾਵੇਂ ਮੰਗ ਲਿੱਤੀ ਗਈ ਆ, ਪਰ ਸਾਡੇ ਜਿਹੜੇ ਸਮਾਜ ਦੇ ਲੋਕ ਨੇ ਇਹ ਕਦੋਂ ਤੱਕ ਮਾਫ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।